ਚਮਕੀਲੇ ਦਾ ਬਿਲਕੁਲ ਹਮਸ਼ਕਲ prabh ajnala, ਉਸ ਦੀ ਵੀਡੀਓ ਤੁਸੀਂ ਅਕਸਰ ਸੋਸ਼ਲ ਮੀਡੀਆ 'ਤੇ ਦੇਖਦੇ ਹੋ ਅਤੇ ਉਸ ਤੋਂ ਪਹਿਲਾਂ ਉਹਨਾਂ ਦੇ ਕਾਫੀ ਜ਼ਿਆਦਾ ਗੀਤ ਆ ਚੁੱਕੇ ਨੇ। ਬਿਲਕੁਲ ਸੇਮ ਡਿਟੋ ਲੱਗਦਾ ਅਮਰਜੋਤ ਸਮ ਚਮਕੀਲੇ ਵਰਗਾ। ਤੁਹਾਡੇ ਨਾਲ ਉਹ ਵੀਡੀਓ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਦੇਖੋ ਬਾਈ ਦੇ ਗੀਤ ਵੀ ਆ ਗਏ ਅਤੇ ਬਾਈ ਫਿਰ ਵੀ ਕੰਮ ਦੇ ਨਾਲ ਜੁੜਿਆ ਹੋਇਆ, ਕੰਮ ਕਰਦਾ। ਹੁਣ ਤੁਹਾਨੂੰ ਪਤਾ ਹੈ ਕਿ ਫਸਲਾਂ ਵੱਢੀਆਂ ਨੇ, ਲੋਕ ਰੀਪਰਾਂ 'ਤੇ ਗਏ ਆ ਅਤੇ ਬਾਈ ਰੀਪਰ ਦਾ ਕੰਮ ਵੀ ਕਰਦਾ ਯਾਰ। ਦੇਖੋ ਮਿਹਨਤ ਆ ਬਾਈ, ਹੈ ਨਾ, ਮਿਹਨਤ ਨਹੀਂ ਛੱਡਦਾ। ਚਾਹੇ ਗੀਤ ਆ ਗਏ, ਲੋਕ ਜੁੜੇ ਹੋਏ ਨੇ ਇੰਸਟਾਗ੍ਰਾਮ 'ਤੇ, ਕਾਫੀ ਜ਼ਿਆਦਾ ਫੋਲੋਵਰ ਨੇ, ਪਰ ਫਿਰ ਵੀ ਬਾਈ ਰੀਪਰ 'ਤੇ ਆਪਣਾ ਸੀਜ਼ਨ ਲਾਉਣ ਗਿਆ ਅਤੇ ਹੁਣ ਬਾਈ ਦਾ ਸੀਜ਼ਨ ਹੋ ਗਿਆ ਖਤਮ ਅਤੇ ਬਾਈ ਨੇ ਲਾਈਵ ਹੋ ਕੇ ਸਭ ਨੂੰ ਦਿੱਤੀ ਆ ਅਪਡੇਟ। ਅਤੇ ਬਾਈ ਦੇ ਹੁਣ ਗੀਤ ਆ ਰਹੇ ਨੇ। ਬਾਈ ਜੀ ਸਪੋਰਟ ਕਰਿਓ ਇੱਦਾਂ ਦੇ ਲੋਕਾਂ ਨੂੰ, ਜਿਹੜੇ ਬੰਦੇ ਵਧੀਆ ਕੁਝ ਕਰਨਾ ਚਾਹੁੰਦੇ ਨੇ, ਮਿਹਨਤ ਕਰਕੇ ਅੱਗੇ ਆਉਣਾ ਚਾਹੁੰਦੇ ਨੇ, ਉਹਨਾਂ ਦੀ ਬਾਈ ਸਪੋਰਟ ਕਰਨੀ ਚਾਹੀਦੀ ਹੈ। ਦੇਖੋ ਇਹ ਵੀਡੀਓ ਬਾਈ ਦੀ, ਖੇਤਾਂ ਦੇ ਵਿੱਚੋਂ ਸੀਜ਼ਨ ਤੋਂ ਲਾਈਵ ਹੋ ਕੇ ਪਾਈ ਵੀਡੀਓ ਬਾਈ ਨੇ।
ਤੂੰ ਸੱਜਣਾ ਰੱਬ ਦੇ ਨਾਂ ਵਰਗਾ।
ਆਉਂਦੇ ਜਾਂਦੇ ਸੱਜਣਾ ਨਾ ਵਰਗਾ।
ਵਾਹ ਜੀ ਵਾਹ, ਵਾਹ ਜੀ ਵਾਹ। ਸਤਿ ਸ਼੍ਰੀ ਅਕਾਲ ਵੀਰੇ, ਅੱਜ ਆਪਣਾ ਰੀਪਰ ਦਾ ਕੰਮ ਖਤਮ ਹੋ ਜਾਣਾ, ਤਾਂ ਆਪਾਂ ਪਰਸੋਂ ਜਾ ਰਹੇ ਹਾਂ ਲੁਧਿਆਣੇ ਆਪਣੇ ਉਸਤਾਦ ਕਿਸ਼ਨ ਸਿੰਘ ਟਿੱਕੀ ਦੇ ਘਰ। ਬਹੁਤ ਇੰਟਰਵਿਊ ਵਾਲੇ ਵੀਰ ਇੰਤਜ਼ਾਰ ਕਰ ਰਹੇ ਸੀ। ਤਾਂ ਉਸ ਤੋਂ ਬਾਅਦ ਆਪਾਂ ਜਾਣਾ ਚੰਡੀਗੜ੍ਹ, ਆਪਣੇ ਐਲਬਮ ਆ ਰਹੀ ਆ ਦੀਪਕ ਢਿੱਲੋਂ ਨਾਲ। ਓ ਮਾਈ ਗੋਡ, ਆ ਗਏ ਜੀ।